ਵਿਸਾਖੀ ਦੇ ਸ਼ੁਭ ਦਿਹਾੜੇ ਮੌਕੇ ਗੁਰਦੁਆਰਾ ਰਬਾਬਸਰ ਸਾਹਿਬ ਪਿੰਡ ਭਰੋਆਣਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਅਵਤਾਰ ਸਿੰਘ ਤੇ ਨਗਰ ਦੇ ਸਹਿਯੋਗ ਸਦਕਾ ਸਾਲਾਨਾ ਕਬੱਡੀ ਦਾ ਵੱਡਾ ਸ਼ੋਅ ਮੈਚ ਕਰਵਾਇਆ ਗਿਆ। ਇਸ ਵਿੱਚ ਬਾਬਾ ਹਰੀਦਾਸ ਸਪੋਰਟਸ ਕਲੱਬ ਨੇ ਮੀਰੀ ਪੀਰੀ ਪਲੱਸ ਦੁਆਬਾ ਟੀਮ ਨੂੰ ਹਰਾ ਕੇ ਇਹ ਸ਼ੋਅ ਮੈਚ ਜਿੱਤਿਆ। ਵੱਡੇ ਇਨਾਮਾਂ ਨਾਲ ਜੇਤੂ ਟੀਮਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਖਾਸ ਤੌਰ ਤੇ ਪਹੁੰਚੇ ਸਰਪੰਚ ਬਲਵੀਰ ਸਿੰਘ, ਮਨਪ੍ਰੀਤ ਸਿੰਘ, ਸਲਵਿੰਦਰ ਸਿੰਘ ਨੰਬਰਦਾਰ, ਪ੍ਰਗਟ ਸਿੰਘ ਇਸ ਮੌਕੇ ਖਾਸ ਤੌਰ ਤੇ ਪਹੁੰਚੇ। ਕਮੈਂਟਰੀ ਦੀ ਭੂਮਿਕਾ ਮਾਲਵੇ ਦੀ ਪ੍ਰਸਿੱਧ ਜੋੜੀ ਰਾਜ ਮਿਹਰ ਸਿੰਘ ਵਾਲਾ ਤੇ ਗੁਰਚਰਨ ਸਿੰਘ ਸਨੇਰ ਨੇ ਨਿਭਾਈ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਇੱਕ ਵਾਰੀ ਜ਼ਿਕਰ ਕਰਨਾ ਪ੍ਰਬੰਧਕ ਵੀਰਾਂ ਦਾ, ਵੱਡਾ ਧੰਨਵਾਦ ਕਰਾਂਗੇ ਜਥੇਦਾਰ ਸ਼ਮਸ਼ੇਰ ਸਿੰਘ ਜੀ ਭਰਵਾਣਾ ਸਾਹਿਬ, ਬਲਵੀਰ ਸਿੰਘ ਜੀ ਸਰਪੰਚ ਸਾਹਿਬ, ਸਰੂਪ ਸਿੰਘ ਜੀ ਸਾਬਕਾ ਸਰਪੰਚ, ਲੰਬੜਦਾਰ ਸਮੁੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ, ਹਜ਼ਾਰਾ ਸਿੰਘ ਜੀ, ਅਜਮੇਰ ਸਿੰਘ ਜੀ, ਬਿੱਕਰ ਸਿੰਘ ਜੀ ਸਰਪੰਚ ਮੁਸਲਮਾਨ ਤੇ ਨਾਲ ਪ੍ਰਗਟਪੁਰਾ ਪਿੰਡ ਆ ਝੁਕਿਆ ਹੋਇਆ, ਪਰ ਇੱਕ ਪਾਸੇ ਆ ਵੀ ਸ਼ੇਰਾ ਆ ਮਾਲਵੇ ਦਾ, ਆਹ ਮਾਝੇ ਦਾ, ਆ ਚੱਕ ਵੇਖ ਹਰਿਆਣਾ, ਆ ਚੱਕ ਵੇਖ ਹਰਿਆਣਾ, ਕਰਦਾ ਇਕੱਠੋ। ਬੱਲੇ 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 ਬੱਲੇ, ਆ ਪੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਸੀਰ ਤੋਂ ਪੈ ਗਈ ਖੁੱਡ, ਖੁੱਡ ਤੋਂ ਉਹ ਬੋਗਾ ਬਣ ਗਿਆ ਨੇ। ਏਦਾਂ ਬਣਾਉਂਦੇ ਬਗਾਨੇ ਪੁੱਤ। ਸੀਤੋ ਵਾਲੇ ਦੀ ਕਬੱਡੀ ਆ। ਲੈ ਵੀ Sadi Dharti Sade Lok. ਲੈ ਵੀ ਮੈਂ ਬੇਨਤੀ ਕਰਾਂਗਾ ਇੱਧਰਲੇ ਪਾਸੇ ਸੁਰਿੰਦਰ ਸਿੰਘ ਜੀ ਲੰਬੜਦਾਰ ਸਾਹਿਬ ਕਹਿੰਦੇ ਆ ਇੱਕੀ ਹਜ਼ਾਰ ਨਹੀਂ, ਕਹਿੰਦਾ ਵੀਰਿਓ ਇਕਵੰਜਾ ਹਜ਼ਾਰ ਕਰ ਦਿਓ। ਤਾੜੀ ਮਾਰੋ ਇੱਕ ਵਾਰੀ ਮੇਰੇ ਵੀਰ ਲੰਬੜਦਾਰ ਸਾਹਿਬ ਉਹਨਾਂ ਦੇ ਨਾਂ ਤੇ। ਔਰ ਸੁਰਾ ਸੁਰਾ ਇਹ ਬਾਬੇ ਦੀ ਫੁੱਲ ਭੇਜਾ। ਲਓ ਸਾਹਮਣੇ ਦੁੱਗਰੀ ਵਾਲਾ ਆਹ ਪਈ ਇਹ ਨਿਸ਼ਾਨ ਦੇ ਧਾਵਾ, ਆਹ ਸਾਹਮਣੇ ਭਾਉ ਧੱਕ ਮੇਰੇ ਮਿੱਤਰੋ ਕਿ ਜੱਟਾਂ ਤੋਂ ਤੇ ਸ਼ਰੇਆਮ ਧੱਕਾ ਹੀ ਕਰਦਾ। ਉਹ ਸਾਡਾ ਚੱਲਦਾ ਧੱਕਾ ਅਸੀਂ ਤਾਂ ਕਰਦੇ। ਹਰ ਰੋਜ਼ ਲਿੰਕ ਭੇਜਦਾ ਹੈ ਪੰਜਾਬ ਦੇ ਖੇਡ ਮੇਲੇ, ਪੰਜਾਬ ਦੇ ਪ੍ਰਬੰਧਕ ਟੂਰਨਾਮੈਂਟ ਕਮੇਟੀਆਂ ਸਾਰਿਆਂ ਦਾ ਜ਼ਿਕਰ ਕਰਦਾ ਹੈ। ਅੰਬਰਦਾਰ ਸਾਹਿਬ ਕਹਿੰਦੇ ਪੰਜ ਸੌ ਦੀ ਪਵਾਓ ਕਬੱਡੀ ਆ ਜਿਹੜੀ, ਇੱਕ ਵਾਰੀ ਮਾਰੋ ਤਾੜੀ, ਪੰਜ ਸੌ ਦੀ ਕਬੱਡੀ ਪੈ ਗਈ। ਧੰਨਵਾਦ ਆ ਵੀਰਿਆਂ ਦਾ। ਉਧਰਲੇ ਪਾਸੇ ਸਰਪੰਚ ਸਾਡੇ ਬਲਵੀਰ ਸਿੰਘ ਜੀ ਉਹਨਾਂ ਦਾ ਵੀ ਧੰਨਵਾਦ ਹੈ। ਲਓ ਦੇਖਾਂਗੇ ਪੰਜ ਸੌ ਦੀ ਕਬੱਡੀ ਮਨਪ੍ਰੀਤ ਮੁੰਡਿਆਂ ਨੂੰ, ਇਹ ਵੀ ਪੰਜ ਸੌ ਦੀ ਆ ਮੇਰੇ ਮਿੱਤਰੋ। ਨਾਲ ਦੇਖਦੇ ਆ ਉਧਰਲਾ ਪੰਜ ਸੌ ਜਿਹੜਾ ਜਾਫੀ ਨੇ ਜੱਫਾ ਲਾਇਆ ਹੈ, ਉਹ ਮਾਇਆ ਸਾਡੇ ਕੋਲੋਂ ਜ਼ਰੂਰ ਲੈ ਲਿਓ। ਆ ਮਹਾਵੀਰ ਦੀ ਕਬੱਡੀ, ਆ ਬੱਲੇ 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 ਬੱਲੇ, ਗੋਲਾ ਲੱਗਦਾ ਧੱਕ ਪਾ ਗਿਆ ਸਾਂਭੀ ਮੋਢੇ ਨੂੰ ਕਰਾ। ਲੈ ਵੀ ਪੰਜ ਸੌ ਆ ਗਿਆ ਅਗਾ ਪੰਜ ਸੌ ਦਾ ਜੱਫਾ ਸਰਪੰਚ ਨੇ ਕਿਹਾ ਹੋਵੇ ਤੇ ਕਿੱਦਾਂ ਆਈਏ ਫਿਰ। ਉਹ ਪੈ ਗਈ ਕਬੱਡੀ ਤੇ ਆ ਜਾ ਉੱਥੇ ਲੱਖੀ ਦੀ ਕਬੱਡੀ ਪੈਰੀ ਖੇਡ ਮੈਦਾਨ ਦੇ ਵਿੱਚ। ਜਦੋਂ ਵੀਰਾਂ ਦਾ ਇਸ਼ਾਰਾ ਹੋਵੇਗਾ ਮੈਂ ਦੱਸ ਦੇਵਾਂਗਾ। ਬਹੁਤ ਵੱਡਾ ਧੰਨਵਾਦ ਆ। ਲਾਸਟ ਕਬੱਡੀ ਪੈਰੀ ਖੇਡ ਮੈਦਾਨ ਦੇ ਵਿੱਚ। ਲਾਵੇ ਦੇ ਪਾਸੇ ਟੱਕਰ ਮੁਕਾਬਲਾ ਸਖਤ ਹੈ, ਪਰ ਆਹ ਦੇਖੋ ਲੱਖੀ ਰੱਬੇ ਗੁੱਬੇ ਵਾਲਾ ਲਓ ਪੁਆਇੰਟ ਲੈ ਕੇ ਵਾਪਸ ਆ ਗਿਆ ਹੈ। ਇੱਧਰ ਜੱਫਾ ਗੋਲੀ ਨੇ ਲਾਇਆ, ਇੱਕ ਜੱਫਾ ਉਧਰ ਲੱਖੀ ਨੂੰ ਲੱਗਾ ਹੈ। ਇਹ ਹਜ਼ਾਰ ਰੁਪਇਆ ਮੇਰੇ ਕੋਲ ਪੰਜ ਪੰਜ ਸੌ ਦੋਨੇ ਵੀਰ ਲੈ ਜਾਣਾ।
ਇੱਕ ਪੰਜ ਸੌ ਰੁਪਿਆ ਮਨਪ੍ਰੀਤ ਦੀ ਤੁਹਾਡਾ ਹੋਰ ਰਹਿੰਦਾ, ਵਿੱਕੀ ਰੇਡਰ ਕਬੱਡੀ ਪਾ ਕੇ ਵਾਪਸ ਆਇਆ। ਹਾਂ, ਉਹ ਵੀ ਦੇ ਦਿਓ, ਬਹੁਤ ਧੰਨਵਾਦ।
ਤੇ ਲੱਖੀ ਨੂੰ ਦਵਾ ਦੇ ਯਾਰ, ਇਹ ਕਿੱਧਰ ਰਹਿ ਗਿਆ ਆਖਰੀ ਕਬੱਡੀ?
ਹਾਂ, ਦੋਨੇ ਦੋਨਾਂ ਦਾ ਇਹ ਆਪਾਂ ਧੰਨਵਾਦ ਕਰਾਂਗੇ। ਕੋਈ ਨਹੀਂ ਯਾਰ, ਆਪਾਂ ਤੁਸੀਂ ਸਾਡੀਆਂ ਸੰਤ ਬੈਂਕਾਂ, ਸਾਨੂੰ ਮਾਣ ਹੁੰਦਾ ਹੈ। ਪੰਜੇ ਜਣੇ ਭਲਾ ਦੇ ਦਿਓ ਹਜ਼ਾਰ ਰੁਪਇਆ, ਦੋ ਬੰਦੇ ਰਹਿੰਦੇ ਆ। ਆ ਗੁਰਦੁਆਰਾ ਰਬਾਬਸਰ ਸਾਹਿਬ ਪਿੰਡ ਭਰਵਾਣਾ ਹੈ, ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਵੱਡਾ ਸ਼ੋਅ ਮੈਚ ਹੋਇਆ ਹੈ। ਬਾਬਾ ਹਰੀਦਾਸ ਸਪੋਰਟਸ ਕਲੱਬ ਰੱਤਾ ਗੁੱਦਾ ਦੇ ਪੁਆਇੰਟ ਨੇ ਜਿਹੜੇ ਬਿਆਲੀ ਸਾਢੇ ਬਿਆਲੀ, ਮੀਰੀ ਪੀਰੀ ਪਲੱਸ ਦਬਾਬਾ ਉਹਨਾਂ ਦੇ ਪੁਆਇੰਟ ਨੇ ਪੈਂਤੀ। ਇਸ ਮੈਚ ਦੇ ਵਿੱਚ ਬਾਬਾ ਹਰੀਦਾਸ ਸਪੋਰਟਸ ਕਲੱਬ ਰੱਤਾ ਗੁੱਦਾ ਲੱਖੇ ਕੋਈ ਦੀ ਟੀਮ ਜਿਹੜੀ ਜੇਤੂ ਰਹੀ ਹੈ। ਬਹੁਤ ਧੰਨਵਾਦ ਹੈ। ਹੀਰਾ ਸਾਡਾ ਕੋਚ ਗੀਤਾ ਕੋਟ ਗਰੋੜ, ਇਹਨਾਂ ਵੀਰਾਂ ਦਾ ਧੰਨਵਾਦ ਹੈ ਤੇ ਨਾਲ Sadi Dharti Sade Lok, ਬਹੁਤ ਧੰਨਵਾਦ ਕਰਦੇ ਆ।
ਐਦਾਂ ਹੀ ਕਹੀ ਆ ਨਾ ਹੈਗੇ ਆ ਐਦੇ ਚਾਰ ਸਾਲ ਪੰਜ ਸਾਲ ਮੁੱਕਾ ਏ, ਅਗਲੀ ਕਬੱਡੀ ਤਗੜੀ ਚੱਕ ਮੈਂ ਕਰ ਗੱਲ ਕਰਾਂ।
ਰੁਕ ਜਾ ਇੱਕ ਮਿੰਟ, ਰੁਕ ਜਾ, ਅਸੀਂ ਦੱਸਾਂਗੇ ਕਿਹਨੂੰ ਮਾਇਆ ਕਿਵੇਂ ਦੇਣੀ, ਉਧਰ ਵੀ ਦੇਣੀ, ਉਧਰ ਵੀ ਦੇਣੀ ਆਪਾਂ ਜਾਫੀਆਂ ਨੂੰ।
ਹਾਂ।
ਤੇ ਪੰਜ ਸੌ ਆਓ ਰੇਡਰ ਨੂੰ, ਇਹ ਵੱਡਾ ਧੰਨਵਾਦ। ਮੈਚ ਮੈਚ ਸਮਾਪਤ, ਸਮਾਪਤ, ਸਮਾਪਤ।
ਅਜੇ ਰਹਿੰਦੀ ਹੈ।